ਮਾਮਲਾ ਤਾਂ ਮੈਂ ਕੱਲ੍ਹ ਆਪਦੇ ਸਾਰੇ ਪਰਿਵਾਰ ਨਾਲ ਘਰ ਦੇ ਵਿੱਚ ਹੀ ਬੈਠਾ ਸੀਗਾ, ਪਾਰਕ ਦੇ ਵਿੱਚ। ਘਰ 'ਚ ਮੇਰਾ ਪਾਰਕ ਬਣਾਇਆ ਹੋਇਆ ਅਤੇ ਦੋ ਅਨਨੋਨ ਬੰਦੇ ਆਏ। ਮੇਰੇ ਜਿਹੜਾ ਬੰਦਾ ਰੱਖਿਆ ਹੋਇਆ ਉਹਨੇ ਗੇਟ ਖੋਲ੍ਹਿਆ, ਗਿਆ ਉਹਨਾਂ ਵੀ ਬਾਈ ਨੂੰ ਮਿਲਣਾ, ਉਹ ਕਹਿੰਦਾ ਆਜੋ ਸਾਹਮਣੇ ਬੈਠੇ ਆ। ਜਦੋਂ ਮੇਰੇ ਕੋਲੇ ਆ ਕੇ ਉਹਨਾਂ ਨੇ ਰਿਵਾਲਵਰ ਕੱਢ ਲਏ ਪੰਜ ਸੱਤ ਪੰਜ ਕੁ ਫੁੱਟ ਤੋਂ, ਅਤੇ ਰਿਵਾਲਵਰ ਕੱਢ ਕੇ ਅਤੇ ਮੇਰੇ ਉਹਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ। ਉਦੋਂ ਪਹਿਲਾਂ ਉਹਨਾਂ ਨੇ ਇਹ ਗੱਲ ਕਹੀ ਆ ਕਿ ਆਹੀ ਬਾਈ ਆ।
ਤੇ ਉਸ ਟਾਈਮ ਜਿਸ ਟਾਈਮ ਫਾਇਰਿੰਗ ਹੋਈ ਆ, ਕਿੰਨੇ ਰਾਉਂਡ ਫਾਇਰਿੰਗ ਹੋਈ ਆ ਤੇ ਤੁਹਾਡੇ ਨਾਲ ਕੌਣ ਕੌਣ ਮੌਜੂਦ ਸੀ ਵਿਹੜੇ 'ਚ ਘਰ ਦੇ?
ਮੇਰੇ ਨਾਲ ਮੇਰਾ ਬੇਟਾ ਅਤੇ ਮੇਰਾ ਪੋਤਾ ਅਤੇ ਮੈਂ, ਤਿੰਨੇ ਜਾਣੇ ਸੀਗੇ। ਉਦੋਂ ਪਹਿਲਾਂ ਜਦੋਂ ਉਹ ਅੰਦਰ ਆਏ ਆ, ਉਦੋਂ ਪਹਿਲਾਂ ਸਾਰਾ ਪਰਿਵਾਰ ਬੈਠਾ ਸੀਗਾ। ਇਹ ਉਹ ਆਮ ਤੌਰ 'ਤੇ ਜਦੋਂ ਕੋਈ ਵੀ ਕਾਫੀ ਬੰਦੇ ਮੇਰੇ ਘਰੇ ਆਉਣੀ ਜਾਣੀ ਬਣੀ ਰਹਿੰਦੀ ਆ, ਐਜ ਏ ਕੌਂਸਲਰ ਹੋਣ ਦੇ ਕਰਨ ਨਾਤੇ ਹੋਰ ਵੀ ਸਾਰੇ ਮੋਗੇ 'ਚ ਮੇਰਾ ਸੱਜਣਤਾਈ ਆ ਸਾਰੀਆਂ ਧਾਰਮਿਕ ਸੰਸਥਾਵਾਂ ਨਾਲ, ਸਮਾਜ ਸੇਵੀ ਸੰਸਥਾਵਾਂ ਨਾਲ। ਅਤੇ ਇਸ ਕਰਕੇ ਜਦੋਂ ਉਹ ਬੰਦੇ ਆਏ ਆ ਅਤੇ ਮੇਰਾ ਪਰਿਵਾਰ ਆ ਜਿਹੜਾ ਉਹ ਅੰਦਰ ਚਲਾ ਗਿਆ ਕੋਠੀ 'ਚ, ਅਸੀਂ ਤਿੰਨੇ ਜਣੇ ਬਾਹਰ ਰਹਿ ਗਏ, ਮੈਂ, ਮੇਰਾ ਬੇਟਾ ਅਤੇ ਮੇਰਾ ਪੋਤਾ, ਛੇ ਕੁ ਸਾਲ ਦਾ ਪੋਤਾ। ਉਹਨਾਂ ਨੇ ਆਉਂਦਿਆਂ ਸਾਰ ਹੀ ਫਾਇਰਿੰਗ ਸ਼ੁਰੂ ਕਰ ਦਿੱਤੀ ਆ।
ਸਿੰਘ ਸਾਹਿਬ, ਕੁਛ ਦੇਰ ਪਹਿਲਾਂ ਅਸੀਂ ਦੇਖਦੇ ਸੀ ਕਿ ਤੁਹਾਡੀ ਕੋਠੀ ਦੇ ਬਾਹਰ ਅ, ਗਰਦ ਵੀ ਲੱਗੀ ਹੋਈ ਸੀਗੀ, ਹੁਣ ਗਰਦ ਹਟਾ ਦਿੱਤੀ, ਕੀ ਕੀ ਕਾਰਨ ਦਿੱਤਾ ਤੁਹਾਨੂੰ?
ਗਰਦ ਮੈਨੂੰ ਜੂਨ ਦੇ ਵਿੱਚ ਪੁਲਿਸ ਨੇ ਆਪ ਹੀ ਆ ਕੇ ਮੇਰੇ ਘਰੇ ਗਰਦ ਲਾਈ ਆ ਅਤੇ ਆਪ ਹੀ ਉਹਨਾਂ ਨੇ ਦੋ ਮਹੀਨੇ ਬਾਅਦ ਕਹਿੰਦੇ ਵੀ ਕੋਈ ਖਤਰਾ ਟਲ ਗਿਆ, ਗਰਦ ਉਹਨੇ ਹਟਾਤੀ ਆ। ਉਸ ਦੌਰਾਨ ਮੇਰਾ ਅਸਲਾ ਜਮ੍ਹਾਂ ਸੀਗਾ, ਅਸਲਾ ਮੈਂ ਰੀਨਿਊ ਕਰਨ ਵਾਸਤੇ ਅਪਲਾਈ ਕੀਤਾ ਹੋਇਆ ਸੀ। ਮੈਂ ਐਸ ਪੀ ਸਾਹਿਬ ਨੂੰ ਕਾਫੀ ਵਾਰਾਂ ਲਿਖਤੀ ਰੂਪ ਦੇ ਵਿੱਚ ਵੀ ਅਤੇ ਆਪ ਪੇਸ਼ ਹੋ ਕੇ ਵੀ ਜਾ ਕੇ ਮੈਂ ਬੇਨਤੀ ਕਰਦਾ ਕਿ ਤੁਹਾਡੇ ਵੱਲੋਂ ਹੀ ਮੇਰੇ ਘਰੇ ਗਰਦ ਲਾਈ ਗਈ ਆ, ਮੇਰੇ ਕੋਲ ਅਸਲਾ ਹੈ ਨਹੀਂ ਗਾ, ਅਤੇ ਤੁਸੀਂ ਮੇਰੀ ਬੇਨਤੀ ਮੰਨੋ ਕਿ ਮੈਨੂੰ ਅਸਲਾ ਤਾਂ ਰੀਨਿਊ ਕਰੋ, ਮੈਨੂੰ ਅਸਲਾ ਤਾਂ ਰਿਲੀਜ਼ ਕਰੋ। ਪਰ ਉਹ ਮੈਨੂੰ ਲਾਰੇ ਲੱਪੇ ਲਾ ਕੇ ਕਰਦੇ ਆ ਜੀ, ਮੈਂ ਮੈਂ ਇੱਕ ਦੇਖਦੇ ਆ ਜੀ ਤੁਹਾਡੇ ਜਿਹੜੇ ਐਫ ਆਈ ਆਰ ਦਰਜ ਆ। ਐਫ ਆਈ ਆਰ ਦਰਜ ਅਸੀਂ ਸੋਲਾਂ ਅਕਤੂਬਰ ਨੂੰ ਬਾਅਦ ਜਿੱਤ ਸੈਸ਼ਨ ਕੋਰਟ ਨੇ ਸਾਨੂੰ ਬਰੀ ਕਰ ਦਿੱਤਾ ਗਿਆ। ਉਹਦੇ ਆਰਡਰ ਲੈ ਕੇ ਵੀ ਮੈਂ ਦੁਬਾਰਾ ਪੁਲਿਸ ਦਾ ਦਫ਼ਤਰ ਗਿਆ ਕਿ ਮੇਰਾ ਹੁਣ ਅਸਲਾ ਲਾਇਸੈਂਸ ਰੀਨਿਊ ਕਰ ਦਿਓ, ਮੈਨੂੰ ਅਸਲਾ ਦਿਓ ਕਿ ਮੈਨੂੰ ਖਤਰਾ ਤੁਹਾਡੇ ਮੁਤਾਬਕ ਮੈਨੂੰ ਖਤਰਾ ਵਾ।
ਉਹ ਐਫ ਆਈ ਆਰ ਕਾਹਦੀ ਦਰਜ ਸੀ ਤੁਹਾਡੇ ਤੇ ਜੀ
ਮੇਰੇ ਇਲੈਕਸ਼ਨ ਦੌਰਾਨ ਜਿਹੜੀ ਘਟਨਾ ਵਾਪਰੀ ਸੀ, ਐਕਸੀਡੈਂਟ ਹੋਇਆ ਸੀਗਾ ਇੱਕੀ ਦੇ ਵਿੱਚ।
ਦੋ ਇੱਕੀ ਦੇ ਵਿੱਚ, ਤੇ ਤੁਹਾਨੂੰ ਲੱਗਦਾ ਵੀ ਕਿਤੇ ਉਹੀ ਰੰਜਿਸ਼ ਜਾਂ ਕੋਈ ਉਹੀ ਗੱਲਬਾਤ?
ਇਹ ਤਾਂ ਜੀ ਹੁਣ ਪੁਲਿਸ ਨੂੰ ਜਦੋਂ ਤਫਤੀਸ਼ ਕਰੂਗੀ ਉਦੋਂ ਪਤਾ ਲੱਗੂਗਾ ਕਿ ਮਗਰ ਕੀ ਕੀ ਕਹਾਣੀ ਹੈ ਇਹਦੀ।
ਤੇ ਅ, ਜਿਹੜੀ ਤੁਹਾਨੂੰ ਗਾਰਦ ਮਿਲੀ ਸੀਗੀ, ਉਹ ਤੁਹਾਨੂੰ ਕੋਈ ਥ੍ਰੈਟ ਕਾਲ ਆਈ ਸੀਗੀ ਜਾਂ?
ਮੈਨੂੰ ਕੋਈ ਥ੍ਰੈਟ ਕਾਲ ਨਹੀਂ ਆਈ, ਪੁਲਿਸ ਨੇ ਆਪਦੇ ਤੌਰ 'ਤੇ ਹੀ ਮੈਨੂੰ ਗਰਦ ਦਿੱਤੀ ਸੀਗੀ।
ਕਿੰਨੇ ਰਾਉਂਡ ਫਾਇਰਿੰਗ ਚੱਲੀ ਹੈ ਤੇ ਕਿੰਨੀਆਂ ਗੋਲੀਆਂ ਤੁਹਾਡੇ ਲੱਗੀਆਂ?
ਛੇ ਰਾਊਂਡ ਫਾਇਰ ਹੋਏ, ਦੋਨਾਂ ਨੇ ਤਿੰਨ ਤਿੰਨ ਬੰਦੇ ਤਿੰਨ ਤਿੰਨ ਫਾਇਰ ਕੀਤੇ ਆ। ਤਿੰਨ ਫਾਇਰ ਮੇਰੇ ਲੱਗੇ ਆ, ਇੱਕ ਮੇਰੀ ਪੱਗ 'ਚ ਲੱਗਾ, ਇੱਕ ਮੇਰੇ ਖੱਬੇ ਬਾਂਹ 'ਤੇ ਲੱਗਾ, ਤੇ ਸੱਜੇ ਪੱਟ ਤੇ ਲੱਗਾ।
ਤੇ ਅਹ, ਇੱਕ ਸੀਸੀਟੀਵੀ ਵਾਇਰਲ ਹੋ ਰਹੀ ਆ socialmedia ਤੇ, ਕੀ ਉਹ ਸੀਸੀਟੀਵੀ ਕੀ ਹੈ ਜੀ?
ਭੱਜ ਰਿਹਾ ਬੰਦਾ ਉਹਦੇ।
ਉਹ ਵੀ ਮੈਨੂੰ ਪੁਲਿਸ ਨੇ ਦਿਖਾਇਆ ਕਿ ਉਹੀ ਬੰਦਾ ਜਿਹੜਾ ਮੇਰੇ ਫ- ਫਾਇਰ ਮਾਰ ਕੇ ਗਿਆ।
ਹਾਂਜੀ, ਜਿਹੜੇ ਆਪਣੇ ਅ, ਸਾਬਕਾ ਐਮਸੀ ਸੀਗੇ, ਉਹਨਾਂ ਤੇ ਫਾਇਰਿੰਗ ਹੋਈ ਸੀ। ਉਸ ਦੇ ਚੱਲਦਿਆਂ ਜਿਹੜੇ ਅ, ਵਿਅਕਤੀ ਸੀ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ, ਉਹਨਾਂ ਨੂੰ ਟਰੇਸ ਕਰਕੇ ਤੇ ਉਹਨਾਂ ਤੇ ਬਾਈ ਨੰਬ ਬਾਈ ਨੇਮ ਜਿਹੜੀ ਦੋ ਸੌ ਛਿਆਸੀ ਨੰਬਰ ਐਫ ਆਈ ਆਰ ਹੈ, ਥਾਣਾ ਸਿਟੀ ਮੋਗਾ ਦੇ ਵਿੱਚ ਦਰਜ ਕੀਤੀ ਗਈ।
ਕੀ ਨਾਮ ਹੈ ਜੀ?
ਇਹ ਇੱਕ ਤਾਂ ਅ, ਸੁਖਦੇਵ ਸਿੰਘ ਸੇਬੂ ਹੈ, ਇੱਕ ਜਗਮੋਹਨ ਸਿੰਘ ਹੈ, ਇੱਕ ਹਰਪ੍ਰੀਤ ਹੈਪੀ ਹੈ, ਇੱਕ ਅਣਪਛਾਤਾ ਹੈ।
ਕੀ ਕਾਰਨ ਹੈ ਜੀ ਇਹਨਾਂ ਦੇ ਉੱਪਰ ਗੋਲੀ ਚੱਲੀ?
ਇਹਨਾਂ ਦੇ ਪਰਸਨਲ ਰੰਜਿਸ਼ ਹੀ ਸੀ ਆਪਸ ਵਿੱਚ ਕਾਫੀ ਸਮੇਂ ਦੀ, ਉਸ ਦੇ ਚੱਲਦਿਆਂ ਜਿਹੜੀ ਫਾਇਰਿੰਗ ਕੀਤੀ ਉਹਨਾਂ ਨੇ।
ਸਰ, ਜਿਹੜਾ ਕੋਈ ਪਿਛਲਾ ਇਹਨਾਂ ਦੇ ਉੱਪਰ ਮਾਮਲਾ ਸੀਗਾ ਦੋ ਹਜ਼ਾਰ ਇੱਕੀ ਦਾ, ਉਹਦੇ ਵਿੱਚ ਕੋਈ ਇਨਵੋਲਵਮੈਂਟ ਹੈਗੀ ਜਾਂ ਇਹ ਅਲੱਗ ਹੈ ਕੋਈ ਰੰਜਿਸ਼ ਹੈ?
ਨਹੀਂ, ਇਹਨਾਂ ਦਾ ਨਾ ਇਹ ਸੇਮ ਏਰੀਏ ਦੇ ਵਿੱਚ ਜਿਵੇਂ ਸੇਬੂ ਰਹਿੰਦਾ ਸੀ ਤੇ ਉਹ ਕਹਿੰਦੇ ਸੀ ਸੇਬੂ ਸਾਡੇ ਤੋਂ ਜਿਹੜਾ ਹੈਗਾ, ਸੇਬੂ ਸਾਡੇ ਨਾਲ ਅ, ਖਾਰ ਰੱਖਦਾ ਸੀ ਵੀ ਕਿਉਂਕਿ ਸੇਬੂ ਕਾਫੀ ਲੜਾਈ ਝਗੜਿਆਂ 'ਚ ਇਨਵੋਲਵ ਸੀ ਤੇ ਕਹਿੰਦੇ ਸੇਬੂ ਨੂੰ ਐਂ ਲੱਗਦਾ ਸੀ ਵੀ ਅਸੀਂ ਪੱਖਪਾਤ ਕਰਦੇ
ਅ, ਨਰਿੰਦਰਪਾਲ ਸਿੰਘ ਦੇ ਅ, ਦੇ ਉੱਪਰ ਇਹ ਹੁਣ ਬੇਲ ਤੇ ਆਏ ਹੋਏ ਸੀ ਜਾਂ ਕਿੱਦਾਂ ਸੀ? ਕਿਉਂਕਿ ਇਹਨਾਂ ਦੇ ਉੱਪਰ ਮਾਮਲਾ ਦਰਜ ਹੋਇਆ ਹੋਇਆ ਸੀਗਾ ਜੀ, ਇਹਨਾਂ ਦੇ ਬੇਟੇ ਤੇ ਕਦੋਂ ਬਰੀ ਹੋਈ ਸੀਗੀ ਜੀ?
ਆ। ਨਰਿੰਦਰਪਾਲ ਸਿੰਘ ਇਹ ਬਰੀ ਇਹ ਬਰੀ ਹੋ ਚੁੱਕੇ ਹੈ। ਇਹ ਦਸਵੇਂ ਮਹੀਨੇ 'ਚ ਬਰੀ ਹੋ ਗਏ।
ਤੇ ਸਰ, ਜਿਹੜੇ ਆਏ ਸੀ ਹਮਲਾਵਰ, ਉਹ ਕਾਹਦੇ ਤੇ ਆਏ ਸੀਗੇ ਤੇ ਪਿੱਛੋਂ ਵੀ ਕੋਈ ਵਾਰਦਾਤ ਕਰਕੇ ਆਏ ਸੀ?
ਨਹੀਂ, ਉਹ ਮੋਟਰਸਾਈਕਲ ਤੇ ਸਵਾਰ ਸੀਗੇ ਤੇ
ਕੋਈ ਪੈਸਾ ਦਾ ਵੀ ਲੈਣ ਦੇਣ ਹੈਗਾ ਜੀ ਇਹਨਾਂ ਦਾ?
ਨਹੀਂ, ਇਹ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। ਇਹਨਾਂ ਨੂੰ ਅ, ਜਲਦੀ ਛੇਤੀ ਅਰੈਸਟ ਕਰਕੇ ਸਾਰੀ ਜਿਹੜੀ ਹੈ ਪ੍ਰੋਪਰ ਜਿਹੜੀ ਗੱਲਬਾਤ ਹੈ ਤੁਹਾਨੂੰ ਫਿਰ ਧਿਆਨ ਚ ਲਏਗੀ।
ਹੁਣ ਟੋਟਲ ਕਿੰਨੇ ਬੰਦੇ ਦੇ ਮਾਮਲਾ ਸੀ?
ਚਾਰ ਬੰਦਿਆਂ ਤੇ ਦਰਜ ਹੈ।
ਤੇ ਸੀਸੀਟੀਵੀ ਤੇ ਹੁਣ ਤੱਕ ਕੀ ਆਇਆ, ਕੁਛ ਆਇਆ ਤਾਂ?
ਸੀਸੀਟੀਵੀ ਤੇ ਅਸੀਂ ਸੀਸੀਟੀਵੀ ਤੋਂ ਆਇਡੈਂਟੀਫਾਈ ਕੀਤੇ ਨਾ ਬੰਦੇ ਜੀ।